ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਣ ਚਾਪਲੂਸਾਂ ਦੀ ਖੈਰ ਨਹੀਂ। ਪਾਰਟੀ ਦੇ ਵਿੱਚ ਜਿਨ੍ਹਾਂ ਲੀਡਰਾਂ ਨੂੰ ਬੋਰਡ, ਕਾਰਪੋਰੇਸ਼ਨ ਜਾਂ ਫਿਰ ਹੋਰ ਸਰਕਾਰੀ ਅਦਾਰਿਆਂ ਦੇ ਵਿੱਚ ਵੱਡੀ ਜ਼ਿੰਮੇਵਾਰੀ ਮਿਲੀ ਹੈ ਜਾਂ ਫਿਰ ਪਾਰਟੀ ਦੇ ਵਿੱਚ ਕਿਸੇ ਵੱਡੇ ਅਹੁਦੇ ਉੱਤੇ ਨੇ, ਉਹਨਾਂ ਦੇ ਲਈ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਲਿਆ ਗਿਆ, ਜਿਸ ਨਾਲ ਇਹਨਾਂ ਲੀਡਰਾਂ ਲਈ ਆਪੋ ਆਪਣੇ ਹਲਕੇ ਦੇ ਵਿੱਚ ਪਾਰਟੀ ਨੂੰ ਵਿਧਾਨ ਸਭਾ ਚੋਣ ਜਿਤਾਉਣਾ ਲਾਜ਼ਮੀ ਹੋ ਗਿਆ, ਕਿਉਂਕਿ ਪਾਰਟੀ ਨੇ ਫੈਸਲਾ ਲਿਆ ਕਿ ਜੇਕਰ ਅਹੁਦੇਦਾਰਾਂ ਦੇ ਹਲਕਿਆਂ ਦੇ ਵਿੱਚ ਪਾਰਟੀ ਚੋਣ ਹਾਰੀ ਤਾਂ ਉਸ ਦਾ ਖਾਮਿਆਜ਼ਾ ਇਹਨਾਂ ਲੀਡਰਾਂ ਨੂੰ ਭੁਗਤਣਾ ਪਵੇਗਾ।
ਜਿਹੜੇ ਲੋਕ, ਚਾਹੇ ਉਹ ਪਾਰਟੀ ਦੇ ਅਹੁਦੇਦਾਰ ਨੇ, ਚਾਹੇ ਉਹਨਾਂ ਨੂੰ ਕੋਈ ਕਾਰਪੋਰੇਸ਼ਨਾਂ ਬੋਰਡਾਂ 'ਚ ਕੋਈ ਚੇਅਰਮੈਨੀਆਂ ਡਾਇਰੈਕਟਰੀਆਂ ਦਿੱਤੀਆਂ, ਜਿਹੜਾ ਬੰਦਾ ਆਪਦੇ ਵਾਰਡ 'ਚੋਂ ਹਾਰੂ ਸ਼ਹਿਰੀ, ਜਿਹੜਾ ਬੰਦਾ ਆਪਦੇ ਪਿੰਡ 'ਚੋਂ ਹਾਰੂਗਾ, ਉਹਨੂੰ ਮੁੜ ਕੇ ਕਦੇ ਨਾ ਸਰਕਾਰੀ ਕਿਸੇ ਅਹੁਦੇ 'ਤੇ ਨਾ ਹੀ ਪਾਰਟੀ 'ਚ ਕੋਈ ਅਹੁਦਾ ਮਿਲੂਗਾ। ਇਹ ਉਹਨਾਂ ਨੂੰ ਵਾਰਨਿੰਗ ਹੈ ਵੀ ਇੱਥੇ ਆ ਕੇ ਗੱਲਾਂ ਹੀ ਨਹੀਂ ਕਰਨੀਆਂ ਤੁਸੀਂ, ਚਾਪਲੂਸੀ ਨਹੀਂ ਕਰਨੀ, ਬਲਕਿ ਆ ਕੇ ਫੀਲਡ ਵਿੱਚ ਜਾ ਕੇ ਦੱਸਣਾ ਕਿ ਮੇਰੀ ਕੋਈ ਹੈਸੀਅਤ ਹੈ। ਜਿਹੜੇ ਬੰਦੇ ਪਾਰਟੀ 'ਚ ਅਹੁਦੇਦਾਰ ਨੇ, ਉਹਨਾਂ ਦੀ ਆਪਦੀ ਜਿੱਥੇ ਨਹੀਂ ਹੈ ਜਿਸ ਬੰਦੇ ਦੀ, ਠੀਕ ਹੈ, ਬਹੁਤ ਬੰਦੇ ਐਸੇ ਵੀ ਅਹੁਦੇਦਾਰ ਨੇ ਜਿਨ੍ਹਾਂ ਦੀ ਆਪਦੇ ਪਿੰਡ ਵਿੱਚ ਵੀ, ਇਲਾਕੇ ਵਿੱਚ ਵੀ ਬੜੀ ਵੱਡੀ ਸੇ ਹੈ, ਲੇਕਿਨ ਕੁਛ ਐਸੇ ਵੀ ਨੇ ਜੋ ਚਾਪਲੂਸੀ ਨਾਲ ਆ ਕੇ ਲੈ ਤਾਂ ਜਾਂਦੇ ਨੇ, ਲੇਕਿਨ ਜਦੋਂ ਉਹਨੂੰ ਗਰਾਊਂਡ 'ਤੇ ਦੇਖੀਏ ਉਹਨਾਂ ਦਾ ਕੁਛ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੂੰ ਵਾਰਨਿੰਗ ਹੈ।
ਇਸ ਵਾਰ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟੱਕਰ ਸਿਰਫ ਕਾਂਗਰਸ ਨਾਲ ਹੀ ਨਹੀਂ, ਬਲਕਿ ਆਮ ਆਦਮੀ ਪਾਰਟੀ ਦੇ ਨਾਲ ਵੀ ਹੈ। ਅਜਿਹੇ ਵਿੱਚ ਪਾਰਟੀ ਦਾ ਅਹੁਦੇਦਾਰਾਂ ਅਤੇ ਪ੍ਰਮੁੱਖ ਲੀਡਰਾਂ ਦੇ ਸਿਰਾਂ ਦੇ ਉੱਤੇ ਤਲਵਾਰ ਲਟਕਾ ਕੇ ਵੋਟਾਂ ਵਟੋਰਨ ਦਾ ਇਹ ਏਜੰਡਾ ਕਾਰਗਰ ਸਾਬਤ ਹੁੰਦਾ ਜਾਂ ਨਹੀਂ ਤੇ ਪਾਰਟੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੇਗੀ ਜਾਂ ਨਹੀਂ, ਇਹ ਵੇਖਣਾ ਦਿਲਚਸਪ ਰਹੇਗਾ।